ਇਸ ਤਰ੍ਹਾਂ ਜੀ, ਇਸ ਸਿੱਖ ਧਰਮ ਦੇ ਉੱਤੇ ਅੱਜ ਤੋਂ ਹਮਲੇ ਨਹੀਂ ਹੋ ਰਹੇ। ਇਸ ਧਰਮ ਨੂੰ ਖਤਮ ਕਰਨ ਵਾਸਤੇ ਸ਼ੁਰੂ ਤੋਂ ਲੈ ਕੇ ਚਰਖੜੀਆਂ ਨੀਹਾਂ ਵਿੱਚ ਚਿਣੇ ਗਏ, ਆਰਿਆਂ ਥੱਲੇ ਦਿੱਤੇ ਗਏ। ਜਦੋਂ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਨਾ ਹੋਇਆ ਦੁਸ਼ਮਣ, ਫਿਰ ਉਹਨੇ ਇੱਕ ਹੋਰ ਤਰੀਕਾ ਵਰਤਿਆ। ਉਦੋਂ ਸਾਨੂੰ ਲਾਲਚ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ, ਤੁਹਾਨੂੰ ਦਿੱਲੀ ਦਾ ਬਾਦਸ਼ਾਹ ਬਣਾ ਦਿੰਦੇ ਹਾਂ। ਉਹਨੇ ਕਿਹਾ, ਅਸੀਂ ਇਸ ਦੇਸ਼ ਦੇ ਮਾਲਕ ਹਾਂ, ਅਸੀਂ ਖੁਦ ਬਾਦਸ਼ਾਹ ਸੀ ਕਿਵੇਂ? ਇਹ ਲਾਲਚ ਦਿੱਤਿਆਂ ਵੀ ਨਹੀਂ ਮੰਨੇ। ਉਸ ਤੋਂ ਬਾਅਦ ਫਿਰ ਆਹ ਹੁਣ ਦੇ ਦੌਰ ਦੇ ਵਿੱਚ ਪਿਛਲੇ ਜਿਹੜੇ ਕਰੀਬ 20 ਸਾਲ ਲਾ ਲਓ, ਇਹਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਕਿ ਸਾਨੂੰ ਗੁਰਬਾਣੀ ਨਾਲੋਂ ਤੋੜ ਕੇ, ਗੰਦੇ ਗੀਤਾਂ ਨਾਲ ਜੋੜ ਕੇ ਕਿਸੇ ਵੀ ਤਰੀਕੇ ਇਸ ਕੌਮ ਨੂੰ ਕਮਜ਼ੋਰ ਕੀਤਾ ਜਾਏ। ਇੱਕ ਉਹ ਤਰੀਕਾ ਸੀ, ਉਹਦੇ ਵਿੱਚ ਵੀ ਖਾਸ ਕਾਮਯਾਬ ਨਹੀਂ ਹੋ ਸਕੇ। ਹੋਏ ਕਾਫੀ ਪਰਸੈਂਟ, ਪਰ ਨਹੀਂ ਹੋ ਸਕੇ। ਆਹ ਜਿਹੜਾ ਚੋਰੀ ਸੇਧ ਲੱਗੀ ਸਾਡੇ ਧਰਮ ਨੂੰ, ਇਹ ਵੀ ਇੱਕ ਬਹੁਤ ਵੱਡਾ ਹਮਲਾ ਸਾਡੇ ਧਰਮ ਦੇ ਉੱਤੇ। ਔਰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ ਹਮੇਸ਼ਾ ਜਿਵੇਂ ਵੀ ਹਮਲਾ ਹੁੰਦਾ ਰਿਹਾ, ਖਾਲਸਾ ਉਹਦਾ ਮੁਕਾਬਲਾ ਕਰਦਾ ਰਿਹਾ, ਉਹਦਾ ਜਵਾਬ ਦਿੰਦਾ ਰਿਹਾ। ਔਰ ਅੱਜ ਵੀ ਅਸੀਂ ਜਦੋਂ ਤੱਕ ਨਹੀਂ ਜਾਗਰੂਕ ਹੋਏ, ਸਾਨੂੰ ਯਾਨੀ ਜਾਣਕਾਰੀ ਨਹੀਂ ਜਦੋਂ ਤੱਕ ਮਿਲ ਸਕੀ, ਇਹ ਕੰਮ ਪਰਦੇ ਵਿੱਚ ਹੁੰਦਾ ਰਿਹਾ, ਇਹ ਚੋਰ ਗਲੀ ਥਾਣੀ ਹੁੰਦਾ ਰਿਹਾ। ਜਦੋਂ ਤੱਕ ਨਹੀਂ ਜਾਣਕਾਰੀ ਮਿਲੀ, ਨਹੀਂ ਮਿਲੀ। ਹੁਣ ਅਸੀਂ ਹਰ ਤਰੀਕਾ ਅਪਣਾਵਾਂਗੇ ਔਰ ਕਾਨੂੰਨ ਦਾ ਸਹਾਰਾ ਵੀ ਲਵਾਂਗੇ। ਸਾਡੀ ਨਾਨਕਮਤਾ ਕਮੇਟੀ ਹਰ ਜਥੇਬੰਦੀ ਦਾ ਸਹਿਯੋਗ ਕਰਕੇ ਨਾਲ ਇਸ ਚੀਜ਼ ਵਾਸਤੇ ਦਿਨ ਰਾਤ ਤਤਪਰ ਨਾਲ ਬਿਲਕੁਲ ਤਿਆਰ ਹਾਂ ਅਸੀਂ, ਉਹ ਵੀ ਕੰਮ ਕਰਾਂਗੇ। ਔਰ ਅਗਰ ਕਿਤੇ ਇਹ ਸਾਡੇ ਧਰਮ ਤੇ ਫਿਰ ਵੀ ਹਮਲਾ ਕਰਨੋਂ ਨਹੀਂ ਹਟਦੇ, ਅਸੀਂ ਖਾਲਸਾਈ ਭਾਸ਼ਾ ਵਿੱਚ ਵੀ ਜਵਾਬ ਦੇਵਾਂਗੇ।
ਬਿਲਕੁਲ ਜੀ, ਤੁਸੀਂ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਵੀ ਹੋ, ਠੀਕ ਹੈ ਜੀ। ਹੁਣ ਸਾਡੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ ਐਮਏ ਵੀ ਨੇ, ਇਹਨਾਂ ਦਾ ਵੀ ਤਜਰਬਾ ਵਾ ਜ਼ਿੰਦਗੀ ਭਰ ਦਾ, ਮੈਂ ਕਹਾਂਗਾ ਵੀ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ। ਇਹ ਆਪਸੀ ਤਾਲਮੇਲ ਬਣਾ ਕੇ ਕੋਈ ਪਲਾਨਿੰਗ ਇਹੋ ਜਿਹੀ ਕਿਉਂ ਨਹੀਂ ਬਣਾਉਂਦੇ ਵੀ ਜਿਹਦੇ ਨਾਲ ਵੀ ਵਾਕਿਆ ਹੀ ਜਿਹੜਾ ਜਿੰਨਾ ਵੀ ਅਸੀਂ ਕੰਮ ਕਰੀਏ ਉਹਦਾ ਸਿੱਟਾ ਵੀ ਨਿਕਲੇ? ਠੀਕ ਹੈ ਜੀ, ਕੁਛ ਇਹਦੇ ਵਾਸਤੇ ਕੀ?
ਬਹੁਤ ਜਲਦੀ ਨਾਨਕਮਤਾ ਸਾਹਿਬ ਵਿੱਚ ਇੱਕ ਮੀਟਿੰਗ ਕੀਤੀ ਜਾਏਗੀ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲਿੱਤਾ ਜਾਏਗਾ। ਔਰ ਐਸਜੀਪੀਸੀ ਤੋਂ ਜਿਹੜੇ ਸਾਡੇ ਮਿਸ਼ਨ ਦੇ ਨੇ ਸੁਖਵਿੰਦਰ ਸਿੰਘ ਜੀ ਐਮਏ, ਇਹ ਹਮੇਸ਼ਾ ਨਾਲ ਨੇ ਔਰ ਇਹਨਾਂ ਦਾ ਵੀ ਨਾਲ ਸਹਿਯੋਗ ਲਿਆ ਜਾਏਗਾ, ਸਿੱਖ ਸੰਗਠਨ ਦਾ ਵੀ ਲਿਆ ਜਾਏਗਾ। ਅਸੀਂ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲੈ ਕੇ ਇੱਕ ਬਹੁਤ ਜਲਦੀ ਮੀਟਿੰਗ, ਮੇਰੀ ਅੱਜ ਸਵੇਰੇ ਸਕੱਤਰ ਸਾਹਿਬ ਨਾਲ ਗੱਲ ਹੋਈ ਹੈ, ਅਸੀਂ ਇੱਕ ਮੀਟਿੰਗ ਕਰਾਂਗੇ। ਇਹਦੇ ਵਾਸਤੇ ਇੱਕ ਮੁਹਿੰਮ ਸ਼ੁਰੂ ਕੀਤੀ ਜਾਏਗੀ। ਇਹ ਨਹੀਂ ਕਿ ਅੱਜ ਇੱਥੇ ਆਏ ਹਾਂ ਤੇ ਬਸ ਇਸ ਤੋਂ ਬਾਅਦ ਜਾ ਕੇ ਘਰ ਬਹਿ ਜਾਂਗੇ। ਇਹਨੂੰ ਮੁਹਿੰਮ ਦੇ ਤੌਰ ਤੇ ਚੱਲਾਂਗੇ ਅਸੀਂ ਲੈ ਕੇ।
ਐਮਏ ਸਾਹਿਬ, ਕਮੇਟੀਆਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਵਾ? ਕਿਉਂਕਿ ਤੁਸੀਂ ਤਾਂ ਧਰਮ ਪ੍ਰਚਾਰ ਦੀ ਤੁਹਾਡੀ ਡਿਊਟੀ ਲੱਗੀ ਹੋਈ ਹੈ ਸ਼੍ਰੋਮਣੀ ਕਮੇਟੀ ਵੱਲੋਂ, ਪਰ ਲੋਕਲ ਕਮੇਟੀਆਂ ਦੀ ਵੀ ਹੈਲਪ ਦੀ ਲੋੜ ਪੈਂਦੀ ਆ। ਕਿੰਨਾ ਕੁ ਸਹਿਯੋਗ ਮਿਲਦਾ ਤੁਹਾਨੂੰ ਤਾਂ ਅਗਾਂਹ ਕਿੰਨੀ ਕੁ ਉਮੀਦ ਆ?
ਵੇਖੋ, ਇਹ ਜਿਹੜਾ ਮਸਲਾ ਹੈ ਨਾ, ਇਹ ਪਹਿਲੀ ਗੱਲ ਤੇ ਆ ਵੀ ਇੰਟਰਨੈਸ਼ਨਲ ਤੌਰ ਤੇ ਹੈ। ਜੇ ਆਪਾਂ ਕਹੀਏ ਵੀ ਇੱਧਰ ਸਕੂਲ ਨਹੀਂ ਹੈਗੇ ਜਾਂ ਅਗਿਆਨਤਾ ਹੈ, ਤੇ ਮੈਂ ਕਹਿੰਦਾ ਵੀ ਪੰਜਾਬ ਵਰਗੀ ਸਟੇਟ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਇਹ ਧਰਮ ਪਰਿਵਰਤਨ ਦੇ ਕਈ ਵਾਰ ਆਪਾਂ ਸੁਣਦੇ ਹਾਂ, ਇਹ ਵਰਲਡ ਦੇ ਵਿੱਚ ਹੀ ਹੈ। ਕਿਉਂਕਿ ਜਿਹੜਾ ਧਰਮ ਪਰਿਵਰਤਨ ਸਵੈ ਇੱਛਾ ਦੇ ਨਾਲ ਜਾਂ ਲਾਲਚ ਦੇ ਨਾਲ ਜੇ ਕੋਈ ਜਾਂਦਾ ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ। ਦੂਸਰੀ ਗੱਲ ਹੈ, ਮਨ ਦੇ ਜਿਹੜਾ ਅੰਧ ਵਿਸ਼ਵਾਸ ਹੈ ਉਹਨੂੰ ਕੱਢਣਾ, ਉਹ ਗੁਰਮਤਿ ਦੇ ਦਾਇਰੇ ਵਿੱਚ ਹੈ। ਪਹਿਲੀ ਗੱਲ ਤੇ ਹਰ ਜਿਹੜੀ ਸਿੱਖ ਦੀ ਪਰਿਭਾਸ਼ਾ ਹੈ ਉਹ ਇਹ ਹੈ ਕਿ ਜਿਹੜਾ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦਾ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਆਪਣਾ ਇਸ਼ਟ ਉਹਨਾਂ ਨੂੰ ਜਾਣਦਾ ਹੈ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ, ਉਹ ਸਿੱਖ ਹੈ। ਇਸ ਚੀਜ਼ ਨੂੰ ਅਸੀਂ ਗਰਾਊਂਡ ਲੈਵਲ ਤੇ, ਜਿਸ ਤਰ੍ਹਾਂ ਆਪ ਜੀ ਨੇ ਵਿਰਕ ਸਾਹਿਬ ਔਰ ਆਜ਼ਾਦ ਸਾਹਿਬ ਸਾਰੇ ਦੱਸ ਰਹੇ ਸੀ, ਮੈਂਬਰ ਸਾਹਿਬਾਨ, ਕਿ ਜਿਹੜੀ ਇਹ ਸੋਸ਼ਲ ਮੀਡੀਆ ਨੇ ਵਾਇਰਲ ਕਰ ਦਿੱਤਾ ਕਿ 3000 3000, ਅਸੀਂ ਗਰਾਊਂਡ ਲੈਵਲ ਤੇ ਵੀ ਇੱਕ ਰਿਪੋਰਟ ਜਿਹੜੀ ਅੰਦਰੋਂ ਤਿਆਰ ਕਰਾਵਾਂਗੇ ਔਰ ਕਰਾਂਗੇ ਵੀ ਵਾਕਈ ਇੰਨੀ ਗਿਣਤੀ ਹੈ ਜਾਂ ਨਹੀਂ ਹੈ। ਔਰ ਉਸ ਦੇ ਨਾਲ ਹੀ ਜਿਹੜੀਆਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਮੈਨੂੰ ਕੱਲ੍ਹ ਵੀ ਸੂਚਨਾ ਮਿਲੀ ਵੀ ਅਸੀਂ ਪਿੰਡਾਂ ਦੇ ਵਿੱਚ ਸਾਡਾ ਜਿਹੜਾ ਆਪਸੀ ਮਨਮੁਟਾਵ ਬਹੁਤ ਜ਼ਿਆਦਾ ਨੇ ਔਰ ਅਸੀਂ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਤੇ ਹੀ ਲੱਗੇ ਹੋਏ ਆ। ਲੋਕਲ ਕਮੇਟੀਆਂ ਜਿੰਨਾ ਕੰਮ ਕਰਨਾ ਚਾਹੀਦਾ ਸੀ, ਉਹ ਨਹੀਂ ਕਰ ਰਹੀਆਂ। ਮੇਰੀ ਸਿੰਘ ਸਭਾਵਾਂ ਜੋ ਕਮੇਟੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਜੋ ਇਹ ਸਿੰਘ ਸਭਾ ਲਹਿਰ ਦਾ ਮੁੱਖ ਮਕਸਦ ਸੀ, ਕਿਉਂਕਿ ਸਿੰਘ ਸਭਾ ਲਹਿਰ ਪਹਿਲੋਂ ਚੱਲੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਵਿੱਚੋਂ ਬਾਅਦ ਚ ਬਣਦੀ ਹੈ, ਤੇ ਸਿੰਘ ਸਭਾਵਾਂ ਸਾਰੀਆਂ ਨੂੰ ਅਸੀਂ ਇਕੱਠਿਆਂ ਕਰਕੇ ਯਤਨ ਕਰਾਂਗੇ ਵੀ ਉਹ ਲਹਿਰ ਦੁਬਾਰਾ ਜਿਹੜੀ ਹੈ ਉਹ ਚਲਾਈ ਜਾਵੇ, ਹਰ ਪਿੰਡ ਦੇ ਵਿੱਚ ਪਹੁੰਚਣ ਦਾ ਯਤਨ ਕੀਤਾ ਜਾਵੇ। ਮੇਰੀ ਇਹ ਬੇਨਤੀ ਹੈ ਕਿ ਭਾਵੇਂ ਅਸੀਂ ਇਹਨਾਂ ਇਲਾਕਿਆਂ ਵਿੱਚ ਪਹਿਲੋਂ ਵੀ ਆਉਂਦੇ ਰਹੇ ਤੇ ਆਉਂਦੇ ਰਵਾਂਗੇ, ਪਰ ਇਹ ਹੁਣ ਪਤਾ ਲੱਗਾ ਵੀ ਇਸ ਤਰ੍ਹਾਂ ਅੰਦਰੇ ਅੰਦਰ ਇਹ ਕੰਮ ਹੋ ਰਿਹਾ ਹੈ। ਤੋ ਮੇਰੀ ਬੇਨਤੀ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜੋ ਪ੍ਰਧਾਨ ਸਾਹਿਬ ਵੱਲੋਂ ਸਤਿਕਾਰਯੋਗ ਉਹਨਾਂ ਵੱਲੋਂ ਡਿਊਟੀ ਲੱਗੀ ਹੈ, ਉਹਨਾਂ ਨੇ ਇਹ ਗਰਾਊਂਡ ਲੈਵਲ ਤੇ ਕਿਹਾ ਵੀ ਸਾਰੀ ਰਿਪੋਰਟ ਤਿਆਰ ਕਰਕੇ ਸਾਰੇ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਜਾਂ ਸਿੱਖ ਸੰਗਠਨ ਨੇ ਜਾਂ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕਰਕੇ ਇੱਕ ਸਾਂਝੇ ਤੌਰ ਤੇ ਇੱਕ ਇਹ ਤਿਆਰੀ ਕੀਤੀ ਜਾਵੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਝੰਡੇ ਹੇਠ ਆ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੁਮਾਇੰਦਾ ਜਥੇਬੰਦੀ ਹੈ ਪੰਥ ਦੀ, ਤੇ ਸਾਰੀਆਂ ਸਿੰਘ ਸਭਾਵਾਂ ਕਮੇਟੀਆਂ ਅਤੇ ਸੰਤ ਮਹਾਂਪੁਰਸ਼, ਟਕਸਾਲਾਂ, ਹੋਰ ਇਲਾਕੇ ਦੀਆਂ ਸਾਰੀਆਂ ਹੀ ਸਿੱਖ ਜਿੰਨੇ ਵੀ ਸੰਗਠਨ ਨੇ, ਜਥੇਬੰਦੀਆਂ ਨੇ, ਸਾਰੇ ਮਿਲ ਕਰਕੇ ਇਹ ਮੈਟਰ ਦੇ ਉੱਤੇ ਆਪਣਾ ਕੰਮ ਕਰਨ। ਅੱਗੇ ਤੋਂ ਇਹਦੀ ਰੂਪਰੇਖਾ ਤਿਆਰ ਜਿਹੜੀ ਹੈ ਬਹੁਤ ਜਲਦੀ ਕੀਤੀ ਜਾਵੇਗੀ। ਜਿਵੇਂ ਭਾਈ ਸਾਹਿਬ ਜੀ ਹੁਣਾਂ ਨੇ ਦੱਸਿਆ ਹੈ ਕਿ ਅਸੀਂ ਉਹਦੇ ਬਾਰੇ ਇਹ ਗਰਾਊਂਡ ਲੈਵਲ ਤੇ ਭਾਵੇਂ ਸਿੰਘ ਸਭਾਵਾਂ ਵਿੱਚ ਵੀ ਮੀਟਿੰਗਾਂ ਕਰਨੀਆਂ ਪੈਣ ਔਰ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਵਿਖੇ ਵੀ ਇਲਾਕੇ ਦਾ ਇਤਿਹਾਸਕ ਸਥਾਨ ਹੈ, ਉਹ ਮੀਟਿੰਗ ਕਰਕੇ ਸਾਰਾ ਪ੍ਰੋਗਰਾਮ ਜਿਹੜਾ ਹੈ ਉਲੀਕ ਦਿੱਤਾ ਜਾਏਗਾ।
ਧੰਨਵਾਦ ਜੀ। ਆਪ ਜੀ ਕੋਈ ਵਿਚਾਰ?
ਜੋ ਅੱਜ ਜਿਹੜੀ ਸਭਾ ਤੇ ਅਸੀਂ ਇਕੱਠੇ ਹੋਏ ਹਾਂ, ਇਹ ਸਾਰੇ ਸਾਡੇ ਆਗੂਆਂ ਨੇ ਸਭ ਕੁਝ ਦੱਸ ਦਿੱਤਾ ਤੁਹਾਨੂੰ, ਪਰ ਜਿਹੜੀ 3000 ਦੀ ਰਿਪੋਰਟ ਉੱਥੋਂ ਆਈ ਤਾਂ ਉਸੇ ਟਾਈਮ ਭਾਰਤੀ ਸਿੱਖ ਸੰਗਠਨ ਦੀ ਟੀਮ ਪੂਰੀ ਗਰਾਊਂਡ ਲੈਵਲ ਤੇ ਗਈ। ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ ਸਾਰਾ ਜੋ ਵੀ ਦੇਖਿਆ ਗਿਆ ਕਿ ਉੱਥੇ ਚੱਲ ਕੀ ਰਿਹਾ ਹੈ। ਪਰ ਜਿੱਥੇ ਸਾਡੇ ਅਧਿਅਕਸ਼ ਜੀ ਨੇ ਹੁਣ ਦੱਸਿਆ ਕਿ ਪ੍ਰਧਾਨ ਜੀ ਦੇ ਜਿਹੜੇ ਭਰਾ ਸੀ ਕਿ ਉਹਨਾਂ ਦੀ ਲੱਤ ਠੀਕ ਹੋ ਗਈ, ਕਮਰ ਉਹਨਾਂ ਦੀ ਟੁੱਟ ਗਈ, ਤੇ ਜਦੋਂ ਉਹਨਾਂ ਦਾ ਨਾਮ ਲਿਆ ਇੱਕ ਰੇਡੀਓ ਦੇ ਉੱਤੇ ਕੋਈ ਕਥਾ ਕਰ ਰਿਹਾ ਸੀ, ਜਦੋਂ ਸੁਣੀ ਇਹਨਾਂ ਦੀ ਪਾਸਟਰਾਂ ਦੀ ਤਾਂ ਉਹਦੇ ਉੱਤੇ ਲੱਤਾਂ ਹਿੱਲਣ ਲੱਗ ਗਈਆਂ। ਤਾਂ ਮੈਂ ਉੱਠ ਕੇ ਉਸ ਕਮਰੇ 'ਚ ਗਿਆ, ਜਾ ਕੇ ਵੇਖਾਂ ਕਿੰਨੀ ਕੁ ਸੱਚਾਈ ਹੈ। ਜਦੋਂ ਉਹਦੇ ਜਾ ਕੇ ਉਹਨੂੰ ਮੈਂ ਕਿਹਾ ਵੀ ਲੱਤਾਂ ਹਿਲਾਓ, ਤੇ ਲੱਤ ਕੋਈ ਨਹੀਂ ਹਿਲਦੀ ਸੀ, ਜਿੱਦਾਂ ਪਏ ਕਈ ਸਾਲਾਂ ਤੋਂ ਉਸੇ ਤਰ੍ਹਾਂ ਹੀ ਪਏ ਆ। ਪਰ ਕੂੜ ਪ੍ਰਚਾਰ ਉਹਨਾਂ ਦੇ ਜਿਹੜੇ ਪਿਤਾ ਜੀ ਦੱਸਦੇ ਵੀ 40-42 ਸਾਲ ਗੁਰੂ ਘਰ ਦੇ ਵਿੱਚ ਰਹੇ, ਰਹਿਣ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਨੇ ਆਪਣੀ ਗਲਤੀ ਮਹਿਸੂਸ ਕੀਤੀ, ਸਾਡੇ ਤੋਂ ਇਹ ਬਹੁਤ ਵੱਡੀ ਗਲਤੀ ਹੋ ਗਈ ਆ, ਅਸੀਂ ਇਹਦੇ 'ਚ ਸੁਧਾਰ ਕਰਾਂਗੇ। ਦੂਸਰੀ ਗੱਲ ਗਰਾਊਂਡ ਦੀ ਇਹ ਹੈ ਕਿ ਕੁਛ ਸਾਨੂੰ ਤਕਰੀਬਨ ਅਸੀਂ 40 ਕੁ ਮੈਂਬਰ ਉੱਥੇ ਜਿਹੜੇ ਆ ਗਰਾਊਂਡ ਲੈਵਲ 'ਤੇ ਜੇ ਬਣਾਏ ਆ ਤਾਂ 100 ਕੁ ਹੋਰ ਬਣਾਵਾਂਗੇ। ਪੂਰਾ ਟਾਟਰਗੰਜ ਤੋਂ ਲੈ ਕੇ ਕੰਬੋਜ ਨਗਰ ਤੱਕ ਜਿੰਨਾ ਵੀ ਪੂਰਾ ਉਹਦੇ 'ਤੇ ਬਣਾਵਾਂਗੇ। ਜੋ ਆਉਣ ਵਾਲੇ ਟਾਈਮ ਦੇ ਵਿੱਚ ਗਤੀਵਿਧੀਆਂ ਜਿੰਨੀਆਂ ਵੀ ਚੱਲ ਰਹੀਆਂ ਉਹਦਾ ਧਿਆਨ ਰੱਖਣਗੇ। ਉਹ ਅਸੀਂ ਘਰ ਨਹੀਂ ਬੈਠਾਂਗੇ, ਗਰਾਊਂਡ ਲੈਵਲ 'ਤੇ ਅਸੀਂ ਕੰਮ ਕਰਦੇ ਹਾਂ, ਉਹ ਕਰਾਂਗੇ। ਅੱਜ ਵੀ ਅਸੀਂ ਇੱਥੋਂ ਤੋਂ ਬਾਅਦ ਦੇ ਵਿੱਚ ਸਵੇਰੇ ਉੱਥੇ ਫੇਰ ਪਹੁੰਚਣਾ ਹੈ, ਜਿੰਨੇ ਦਿਨ ਵੀ ਲੱਗੇ ਅਸੀਂ ਲਾਵਾਂਗੇ। ਪਰ ਉੱਥੇ ਆਪਸ ਦੇ ਵਿੱਚ ਖੁਰਾਫਾਤ ਦੇ ਹੋਣ ਕਰਕੇ ਉਹਨਾਂ ਨੇ ਜਿਹੜੀ ਆ 3000 ਦੀ ਰਿਪੋਰਟ ਗਲਤ ਆਈ। ਗਲਤ ਇਸ ਕਰਕੇ ਆਈ ਕਿ ਕੁਛ ਪਰਿਵਾਰ ਸਾਡੇ ਕੋਲ ਆਏ, ਉਹ ਕਹਿੰਦੇ ਵੀ ਅਸੀਂ ਤਾਂ ਇਹਦੇ ਨਾਲ ਜੁੜੇ ਹੀ ਨਹੀਂ, ਸਾਨੂੰ ਤਾਂ ਦੂਰ ਦੂਰ ਤੱਕ ਪਤਾ ਨਹੀਂ। ਸਾਡੇ ਜਿਹਦੇ ਆਪਸ ਦੇ ਵਿੱਚ ਸਾਡੀ ਜਿਹੜਾ ਮਨ ਮੁਟਾਵ ਆ ਉਹਨੇ ਸਾਨੂੰ ਜੋੜ ਦਿੱਤਾ ਵੀ ਆਹ ਵੀ ਪਰਿਵਾਰ ਉਹਨਾਂ ਦੇ ਨਾਲ ਆ, ਆਹ ਵੀ ਪਰਿਵਾਰ ਉਹਨਾਂ ਦੇ ਨਾਲ ਆ, ਆਹ ਵੀ ਪਰਿਵਾਰ ਜੋੜ ਜਾੜ ਕੇ ਉਹਨਾਂ 3000 ਦੀ ਹਵਾ ਬਣਾ ਦਿੱਤੀ। ਬਣਾਉਣ ਤੋਂ ਬਾਅਦ ਦੇ ਵਿੱਚ ਹੁਣ ਅਸੀਂ ਉੱਥੇ ਜਿੰਨਾ ਚਿਰ ਸੁਧਾਰ ਨਹੀਂ ਹੁੰਦਾ ਅਸੀਂ ਲਮਸਮ ਉਹਨਾਂ ਦੇ ਏਰੀਏ ਦੇ ਵਿੱਚ ਹੀ ਰਹਿਣਾ ਆ। ਮਹਾਂਪੁਰਸ਼ਾਂ ਕੋਲ ਵੀ ਗਏ ਆ, ਉਹਨਾਂ ਨੇ ਬੜਾ ਆਸ਼ਵਾਸਨ ਦਿੱਤਾ। ਨਾਨਕ ਮਤਾ ਸਾਹਿਬ ਕਮੇਟੀ ਜਿਹੜੀ ਉੱਤਰਾਖੰਡ ਤੇ ਉੱਤਰ ਪ੍ਰਦੇਸ਼ ਦੀ ਹੈ, ਸਾਡਾ ਇੱਕ ਇੱਥੋਂ ਦਾ ਯੂਪੀ ਤੋਂ ਉੱਤਰਾਖੰਡ ਦਾ ਇੱਕ ਤਖਤ ਹੈ ਵੀ ਬਹੁਤ ਹੀ ਕੁਛ ਕਰ ਸਕਦਾ। ਅਸੀਂ ਇਹਨਾਂ ਦੇ ਅਗਾੜੀ ਵੀ ਰਿਕੁਐਸਟ ਕੀਤੀ ਆ, ਇਹ ਵੀ ਆਏ ਆ ਅਤੇ ਅਸੀਂ ਮਿਲ ਜੁਲ ਕੇ ਸਾਰਾ ਇਹਦੇ ਨਾਲ ਸੰਘਰਸ਼ ਕਰਾਂਗੇ। ਜੋ ਹੋ ਗਿਆ ਸੋ ਹੋ ਗਿਆ, ਇਹ ਤੋਂ ਅੱਗੇ ਵਧਣ ਨਹੀਂ ਦੇਵਾਂਗੇ। ਜੇ ਭਰਾਵਾਂ ਨੂੰ ਹੱਥ ਬੇਨਤੀ ਜੋੜ ਕੇ ਉਹਨਾਂ ਨੂੰ ਵਾਪਸ ਕਰਾਂਗੇ। ਜੇ ਬਾਈ ਦੀਵੇ ਨਹੀਂ ਆਉਂਦੇ ਉਹਦੇ ਵਾਸਤੇ ਉਹਨਾਂ ਦਾ ਧਰਮ ਅੱਡ ਹੈ ਅਤੇ ਫਿਰ ਉਹਨਾਂ ਦੀਆਂ ਕਬਰਾਂ ਵੀ ਅੱਡ ਆ ਅਤੇ ਉਹਨਾਂ ਦਾ ਸਿਸਟਮ ਵੀ ਅੱਡ ਆ। ਉੱਥੋਂ ਦੇ ਜਿਹੜੇ ਉਹਨਾਂ ਦੇ ਭੈਣ ਭਰਾ ਉਹਨਾਂ ਨੇ ਵੀ ਆਖਿਆ ਵੀ ਤੁਸੀਂ ਆਪਣਾ ਧਰਮ ਆਪਣਾ ਬਣਾਓ ਤਾਂ ਆਪਣੀਆਂ ਕਬਰਾਂ ਖੋਦੋ, ਤੁਹਾਡੇ ਕਬਰਸਤਾਨ ਅੱਡ ਹੋਣਗੇ, ਤੁਹਾਡੇ ਵਿਆਹ ਅੱਡ ਹੋਣਗੇ। ਇਹ ਸਾਰਾ ਸਿਸਟਮ ਜਿੱਥੋਂ ਦੀ ਗਰਾਊਂਡ ਲੈਵਲ ਦੀ ਜਿੰਨੀ ਉੱਥੋਂ ਦੀ ਕਹਾਣੀ ਆ, ਜੇ ਉੱਥੋਂ ਦੀ ਜਨਤਾ ਸਾਡੇ ਨਾਲ ਸਾਥ ਦੇਊਗੀ ਤੇ ਬਹੁਤ ਹੀ ਜਲਦੀ ਇਹਨੂੰ ਅਸੀਂ ਤਕਰੀਬਨ 0% 'ਤੇ ਕਰਕੇ ਜ਼ਿਆਦਾ ਟਾਈਮ ਨਹੀਂ ਲੱਗਦੇ, ਸਾਲ 6 ਮਹੀਨਿਆਂ ਦੇ ਬਿਲਕੁਲ ਖਤਮ ਕਰ ਦਾਂਗੇ। ਅਤੇ ਆਉਣ ਵਾਲੇ ਜਿਹੜੇ ਟਾਈਮ ਜਿੰਨੇ ਪਾਸਟਰ ਬਾਹਰੋਂ ਆ ਵੀ ਰਹੇ ਆ ਉਹਨਾਂ ਨੂੰ ਵੀ ਇੱਕ ਵਾਰੀ ਚੈਲੰਜ ਕਰਾਂਗੇ ਵੀ ਇੱਥੇ ਤੁਸੀਂ ਮੁੜ ਕੇ ਆ ਕੇ ਵਿਖਾਓ ਅਤੇ ਜੋ ਕੁਛ ਹੋਗਾ ਅਸੀਂ ਕਰਾਂਗੇ, ਪਰ ਇਹ ਤੋਂ ਅਗਾਂਹ ਅਸੀਂ ਹੁਣ ਇਹਨੂੰ ਵਧਣ ਨਹੀਂ ਦੇਵਾਂਗੇ। ਬਿਮਾਰੀ ਬਿਲਕੁਲ ਖਤਮ ਕਰ ਦਾਂਗੇ। ਜਿਹੜਾ ਝੂਠ ਪ੍ਰਚਾਰ ਰੇਡੀਓ 'ਤੇ ਚੱਲਦਾ ਆ ਉਹਦੇ ਨਾਲ ਬਣ ਰਿਹਾ। ਅਤੇ ਇੱਕ ਸਾਡੇ ਕੋਲੇ ਪਾਸਟਰ ਆਇਆ ਸੀ, ਉਹ ਵੀ ਸਾਨੂੰ ਗਿਆਨ ਵੰਡਣ ਲੱਗਾ ਅਤੇ ਜਦੋਂ ਵਿਰਕ ਸਾਹਿਬ ਨੇ ਗੱਲਾਂ ਕਹੀਆਂ ਤਾਂ ਫਿਰ ਉਹਦੀ ਘਰ ਵਾਲੀ ਹੱਥ ਜੋੜ ਕੇ ਖੜ੍ਹੀ ਹੋ ਗਈ ਕਿ ਸਾਨੂੰ ਟਾਈਮ ਦਿਓ ਥੋੜ੍ਹਾ ਜਿਹਾ। ਜੇ ਉਹਨਾਂ ਨੂੰ ਭਰਾਵਾਂ ਦੇ ਨਾਲ ਅਸੀਂ ਮਿਲ ਜੁਲ ਕੇ ਸਾਰਾ ਕੁਛ ਅਸੀਂ ਕਰ ਸਕਦੇ ਹਾਂ ਔਰ ਸਾਨੂੰ ਵੱਡੀ ਉਮੀਦ ਉੱਥੋਂ ਪਾਈ ਗਈ ਆ ਕਿ ਜਿਹੜੀ 3000 ਦੀ ਰਿਪੋਰਟ ਆਈ ਆ ਤਾਂ ਹੋ ਸਕਦਾ 10-5 'ਤੇ ਰਹਿ ਜਾਵੇ, ਇਸ ਚੀਜ਼ ਨੂੰ ਸਾਰੀ ਨੂੰ ਖਤਮ ਕਰਕੇ ਮੰਨਾਂਗੇ।
ਇਹ ਖਾਲਸਾ ਪੰਥ ਆ, ਇਹ ਗਿਣਤੀਆਂ ਮਿੰਤੀਆਂ ਦੇ ਵਿੱਚ ਵੈਸੇ ਨਹੀਂ ਪੈਂਦਾ ਹੁੰਦਾ। ਇਹ ਖਾਲਸਾ ਪੰਥ ਕਦੀ ਵੀ ਖਤਮ ਨਹੀਂ ਹੁੰਦਾ। ਇਹਦੇ ਵਿੱਚ ਛੋਟੇ ਛੋਟੇ ਬੱਚਿਆਂ ਦੀਆਂ ਕੁਰਬਾਨੀਆਂ ਨੇ, ਇਹਦੇ ਵਿੱਚ ਗਾਰੇ ਦੀ ਜਗ੍ਹਾ, ਇਹਦੇ ਵਿੱਚ ਸੀਮੈਂਟ ਦੀ ਜਗ੍ਹਾ ਇਹ 'ਚ ਖੂਨ ਤੇ ਮਿੱਝ ਪਿਆ ਵਾ। ਇਸ ਕਰਕੇ ਸਾਨੂੰ ਘਬਰਾਉਣ ਦੀ ਲੋੜ ਨਹੀਂ ਗੀ। ਉਸ ਸਮੇਂ ਵੀ ਜਦੋਂ ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਦੋ ਜਣੇ ਰਹਿ ਗਏ ਹਨ, ਉਸ ਤੋਂ ਬਾਅਦ ਉਹ ਖਾਲਸਾ ਰਾਜ ਆਇਆ ਤਾਂ ਸਾਡੀ ਗਿਣਤੀ ਕਰੋੜਾਂ 'ਚ ਪਹੁੰਚ ਗਈ, ਪਰ ਖਾਲਸਾ ਰਾਜ ਦੇ ਜਾਣ ਦੇ ਨਾਲ ਬਹੁਤ ਸਾਰੇ ਫਿਰ ਵਾਪਸ ਚਲੇ ਗਏ। ਇਸੇ ਤਰ੍ਹਾਂ ਕੱਚੇ ਪਿਲੇ ਜਿਹੜੇ ਆ ਝੜਦੇ ਰਹਿੰਦੇ ਨੇ, ਕੋਈ ਚੱਕਰ ਨਹੀਂ ਗਾ। ਪਰ ਇਹ ਆ ਵੀ ਸਾਡੇ ਕਰਕੇ ਜਾਂ ਸਾਡੀ ਅਣਗਹਿਲੀ ਦੇ ਕਰਕੇ ਕੋਈ ਸਾਡਾ ਵੀਰ ਭਰਾ ਜਿਹੜਾ ਵਾ ਗਲਤ ਜਗ੍ਹਾ ਤੇ ਨਾ ਜਾਏ ਜਾਂ ਉਹਦਾ ਸ਼ੋਸ਼ਣ ਨਾ ਹੋਵੇ। ਸੁਖਵੰਤ ਸਿੰਘ ਜੀ, ਆਪ ਜੀ ਵੀ ਆਏ ਹੋ, ਧੰਨਵਾਦ ਬਹੁਤ ਬਹੁਤ। ਆਪ ਜੀ ਵੀ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਜਰਾ ਕੁ ਬੋਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੋਂ ਅੱਜ ਬੜੇ ਦੁੱਖ ਦਾ ਵਿਸ਼ਾ ਹੈ ਕਿ ਸਾਡੇ ਸਿੱਖ ਧਰਮ ਵਿੱਚ ਜੰਮਿਆ ਇੱਕ ਬੱਚਾ, ਉਹਨੂੰ ਗੁੰਮਰਾਹ ਕਰਕੇ ਜਾਂ ਪ੍ਰਲੋਭਨ ਦੇ ਕੇ ਈਸਾਈ ਬਣਾ ਦਿੱਤਾ ਗਿਆ। ਚਲੋ ਠੀਕ ਹੈ, ਦੇਰ ਆਏ ਦਰੁਸਤ ਆਏ, ਸਾਰੇ ਸਮਾਜ ਨੇ ਉਹਨਾਂ ਨੂੰ ਸਮਝਾਇਆ ਬੁਝਾਇਆ ਤੇ ਅੱਜ ਉਹ ਅਖੰਡ ਪਾਠ ਹੋ ਰਿਹਾ ਹੈ ਔਰ ਮਤਲਬ ਅਖੰਡ ਪਾਠ ਸਮਾਪਤੀ ਵੱਲ ਹੈ। ਅਰਦਾਸ ਹੋਏਗੀ, ਸਾਰੀ ਸੰਗਤ ਅਰਦਾਸ ਕਰੇਗੀ, ਵਾਹਿਗੁਰੂ ਉਹਨਾਂ ਨੂੰ ਆਪਣੇ ਗੁਰੂ ਚਰਨਾਂ 'ਚ ਨਿਵਾਸ ਬਖਸ਼ੇ। ਤੇ ਨਾਲ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੰਗਠਨ, ਇੱਥੋਂ ਦੀ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਆਗੂ ਨੇ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ, ਵਿਰਕ ਸਾਹਿਬ ਵੀ ਸਾਡੇ ਸਾਹਮਣੇ ਨੇ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਆਪਣੇ ਦੁਸ਼ਮਣਾਂ ਦੀ ਪਛਾਣ ਨਹੀਂ ਕਰ ਪਾਏ ਅਜੇ ਤੱਕ, ਕਿਉਂਕਿ ਆਪਾਂ RSS RSS ਹਰ ਜਗ੍ਹਾ ਗਾਉਂਦੇ ਆ, ਸਾਡੇ ਪ੍ਰਚਾਰਕ ਵੀ RSS ਨੂੰ ਭੰਡਦੇ ਰਹਿੰਦੇ ਆ। ਲੇਕਿਨ ਮੈਂ ਖੁਦ ਸਿਤਾਰਗੰਜ 'ਚ ਮੈਂ ਦੇਖਿਆ, ਮੇਰੇ ਲਾਗੇ ਹੀ ਇੱਕ ਚਰਚ ਬਣਿਆ ਸੀ, ਸਭ ਤੋਂ ਜ਼ਿਆਦਾ ਅਗਰ ਕੋਈ ਵਿਰੋਧ ਕਰਦਾ ਇਹਨਾਂ ਦਾ ਤੇ RSS ਵਾਲੇ ਕਰਦੇ ਆ। ਤੇ ਦੁਸ਼ਮਣ ਦਾ ਦੁਸ਼ਮਣ ਆਪਣਾ ਦੋਸਤ ਹੁੰਦਾ ਤੇ ਸਾਨੂੰ ਉਹਨਾਂ ਨੂੰ ਨਾਲ ਲੈਣਾ ਚਾਹੀਦਾ ਹੈ। ਔਰ ਮਾਨਨੀ ਯੋਗੀ ਆਦਿੱਤਿਆਨਾਥ ਜੀ ਐਡੇ ਸੂਝਵਾਨ, ਐਡੇ ਮਜ਼ਬੂਤ ਮੁੱਖ ਮੰਤਰੀ ਨੇ, ਸਾਰੇ ਆਗੂ ਇਹ ਨਾਲ ਜਾਣ ਤੇ ਉੱਥੇ ਜਾ ਕੇ ਲਖਨਊ ਉਹਨਾਂ ਕੋਲ ਮੰਗ ਕੀਤੀ ਜਾਵੇ ਕਿ ਇਸ ਬਾਰਡਰ ਖੇਤਰ ਦੇ ਵਿੱਚ 2-3 ਕਾਲਜ ਚੰਗੇ ਔਰ ਨਾਲ ਹੀ ਹਸਪੀਟਲ, ਜਿਹੜੇ ਜ਼ਰੂਰਤ ਵਾਲੇ ਚੀਜ਼ਾਂ ਨੇ ਸਾਡੀਆਂ, ਉਹ ਮੰਗੀਆਂ ਜਾਣ। ਬਾਰਡਰ ਖੇਤਰ 'ਚ ਜਿੱਦਾਂ ਪੰਜਾਬ 'ਚ ਬਾਰਡਰ 'ਚ ਵਿਸ਼ੇਸ਼ ਮਤਲਬ ਉਹਨਾਂ ਨੂੰ ਦਰਜਾ ਮਿਲਿਆ ਹੋਇਆ, 24 ਘੰਟੇ ਬਿਜਲੀ ਹੁੰਦੀ ਆ, ਸੜਕਾਂ, ਪਾਣੀ, ਉਹ ਸਾਰਾ ਉਹ ਕਰਨ। ਤੇ ਜਿਹੜਾ ਪ੍ਰਚਾਰ ਦਾ ਕੰਮ ਆ ਤੇ ਸੁੱਖ ਦੁੱਖ ਵਿੱਚ ਭਾਗੀਵਾਲ ਜਿਹੜੇ ਅਸੀਂ ਹੋਣਾ ਸਾਰੀਆਂ ਕਮੇਟੀਆਂ ਨੇ, ਅਸੀਂ ਉਹਨਾਂ ਦਾ ਸਾਥ ਦਈਏ। ਇਹ ਨਹੀਂ ਵੀ ਤੁਰੇ ਜਾਂਦੇ ਪੁੱਛ ਲਿਆ, ਵੀਰ ਜੀ ਕੀ ਹਾਲ ਚਾਲ ਆ, ਉਹਨਾਂ ਨੇ ਕਹਿ ਤਾ ਜੀ ਬਹੁਤ ਵਧੀਆ, ਤੇ ਅਸੀਂ ਉਹਦੇ ਦੁੱਖ ਸੁੱਖ 'ਚ ਸ਼ਾਮਲ ਨਹੀਂ ਹੁੰਦੇ। ਭੋਗ ਤੇ ਆ ਜਾਂਦੇ ਆ, ਲੇਕਿਨ ਉਹਨੂੰ ਅਗਰ ਕਿਸੇ ਮਾਇਕ ਜ਼ਰੂਰਤ ਆ, ਆਰਥਿਕ ਸਹਾਇਤਾ ਦੀ ਲੋੜ ਆ, ਤੇ ਕੀ ਗੱਲ ਨਾਨਕ ਮਤਾ ਕਮੇਟੀ ਜਾਂ SGPC ਥੋੜ੍ਹੀ ਆਏਗੀ? ਅਸੀਂ ਵੀ ਤੇ ਨਾਲ ਖੜ੍ਹੇ ਹੋਈਏ, ਜਿਹੜੇ ਇੱਥੋਂ ਦੇ ਲੋਕਲ ਸਾਰੇ ਅਸੀਂ ਸੱਜਣ ਆ, ਰਿਸ਼ਤੇਦਾਰ ਆ, ਕਿਸੇ ਦੀ ਬਾਂਹ ਫੜਨੀ ਚਾਹੀਦੀ ਆ। ਔਰ ਇਸ ਚੀਜ਼ ਨੂੰ ਤਾਂ ਹੀ ਠੱਲ ਪਾਈ ਜਾ ਸਕਦੀ ਆ ਜਦੋਂ ਕਿ ਇਹਨਾਂ ਦਾ ਹਰ ਤਰੀਕੇ ਨਾਲ ਮੁਕਾਬਲਾ ਹੋਏਗਾ। ਤੇ ਜਿਹੜੀ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿਓਗੇ, ਸਰਕਾਰਾਂ ਵੀ ਸਾਡਾ ਸਾਥ ਦੇਣਗੀਆਂ, ਤਾਂ ਹੀ ਇਹਨਾਂ ਨੂੰ ਠੱਲ ਪਏਗੀ। ਇੱਕ ਛੋਟੀ ਜਿਹੀ ਘਟਨਾ ਆ, ਪਿਛਲੇ ਸਮੇਂ ਵਿੱਚ ਵੀ ਇਹ ਮੈਂ ਸੁਣੀ ਸੀ ਕਿ ਆ ਨੇਪਾਲ ਹਿੰਦੂ ਰਾਸ਼ਟਰ ਹੈ, ਇਹਦੇ ਵਿੱਚ ਉਹਨਾਂ ਨੇ ਹਿੰਦੂ ਰਾਜੇ ਨੇ ਇਹਨਾਂ ਦੀ ਜਿਹੜੀ ਈਸਾਈ ਮਿਸ਼ਨਰੀ ਦਾ ਪ੍ਰਚਾਰ ਰੋਕ ਦਿੱਤਾ। ਤੇ ਜਿਹੜੀ ਸ੍ਰੀਮਤੀ ਸੋਨੀਆ ਗਾਂਧੀ ਜੀ ਨੇ ਇਟਲੀ ਤੋਂ ਫੋਨ ਆ ਗਿਆ ਉਹਨਾਂ ਨੂੰ ਵੀ ਤੁਸੀਂ ਇਹਨਾਂ ਦੀ ਸਹਾਇਤਾ ਰੋਕ ਦਿਓ ਨੇਪਾਲ ਵਾਲਿਆਂ ਦੀ ਸਾਰੀ, ਤੇ ਉਹਨਾਂ ਨੂੰ ਸਹਾਇਤਾ ਰੋਕ ਦਿੱਤੀ ਉਹਨਾਂ ਨੇ, ਰਾਜੀਵ ਗਾਂਧੀ ਨੇ, ਤੇ ਉਹਨਾਂ ਨੂੰ ਪ੍ਰਚਾਰ ਖੋਲ੍ਹਣਾ ਪਿਆ। ਈਸਾਈ ਮਿਸ਼ਨਰੀਆਂ ਅੱਜ ਵੀ ਉੱਥੇ ਨੇਪਾਲ 'ਚ ਕੰਮ ਕਰ ਰਹੀਆਂ ਨੇ। ਤੇ ਇਸੇ ਤਰ੍ਹਾਂ ਹੀ ਸਾਡੇ ਵੀ ਇਹ ਸਰਕਾਰਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਆ, ਅਗਰ ਉਹ ਚਾਹੁਣ ਦੇ ਇਹਨਾਂ ਨੂੰ, ਇਹਨਾਂ ਮਿਸ਼ਨਰੀਆਂ ਨੂੰ ਪ੍ਰਲੋਭਨ ਦੇ ਕੇ, ਇਹਦੇ ਵਿੱਚ ਕੇਸ ਦਰਜ ਹੁੰਦਾ ਹੈ, ਇਹਦੀ ਇੱਕ ਧਾਰਾ ਆ, ਪ੍ਰਲੋਭਨ ਦੇ ਕੇ ਕਿਸੇ ਨੂੰ ਧਰਮ ਪਰਿਵਰਤਨ ਕਰਾਉਣਾ, ਹਾਂਜੀ, ਉਹਦੇ ਵਿੱਚ ਕੇਸ ਦਰਜ ਕਰਾਓ। ਵਾਹਿਗੁਰੂ ਜੀ ਕਾ ਖਾਲਸਾ।
ਇਸ ਪਿੰਡ ਦੇ ਜਿਹੜੇ ਗ੍ਰੰਥੀ ਸਿੰਘ ਨੇ, ਗੁਰੂ ਕਾ ਵਜ਼ੀਰ ਭਾਈ ਕਸ਼ਮੀਰ ਸਿੰਘ ਜੀ। ਭਾਈ ਸਾਹਿਬ ਜੀ, ਆਪ ਜੀ ਇੱਥੇ ਗੁਰੂ ਘਰ ਦੇ ਵਜ਼ੀਰ ਹੋ, ਕੀ ਪਰੇਸ਼ਾਨੀਆਂ ਆਉਂਦੀਆਂ ਨੇ ਤੁਹਾਨੂੰ ਜਾਂ ਕਿਉਂ ਲੋਕ ਜਿਹੜੇ ਆ ਸਿੱਖ ਧਰਮ ਨੂੰ ਛੱਡ ਕੇ ਤੇ ਈਸਾਈ ਵੱਲ ਜਾ ਰਹੇ ਨੇ?
ਅਸਲ ਦੇ ਵਿੱਚ ਜਿਹੜੀ ਪੁਰਾਣੀ ਪੀੜ੍ਹੀ ਸੀ, ਉਹਨਾਂ ਨੇ ਕੋਈ ਸਾਥ ਨਹੀਂ ਦਿੱਤਾ। ਹੁਣ ਇਸ ਟਾਈਮ ਜਦੋਂ ਵੀ ਬੋਲਦੇ ਸੀ, ਕਿਉਂਕਿ ਵਿੱਚ ਵਿੱਚ ਰਿਸ਼ਤੇਦਾਰੀਆਂ ਹੁੰਦੀਆਂ ਸੀ, ਕੋਈ ਇਸ ਚੀਜ਼ ਨੂੰ ਥੋੜ੍ਹਾ ਉਠਾਉਂਦੇ ਸੀ ਤਾਂ ਕੋਈ ਉੱਠਦਾ ਨਹੀਂ ਸੀ। ਇਸ ਟਾਈਮ ਜਿਹੜੀ ਨਵੀਂ ਪੀੜ੍ਹੀ ਹੈ, ਇਹ ਸਾਰੀ ਸਾਥ ਦੇਣ ਲੱਗ ਗਈ ਹੈ।
ਅੱਛਾ ਜੀ,
ਜੇ ਇਸੇ ਤਰ੍ਹਾਂ ਸਾਥ ਦੇਗੀ ਤਾਂ ਇਸ ਚੀਜ਼ ਨੂੰ ਤਾਂ ਅਸੀਂ ਬੜੀ ਛੇਤੀ ਹੀ ਮੁਕਾ ਸਕਦੇ ਹਾਂ।
ਬਿਲਕੁਲ ਜੀ, ਜਾਗਰੂਕਤਾ ਆਈ ਆ ਨਵੀਂ ਪੀੜ੍ਹੀ ਦੇ ਵਿੱਚ,
ਹਾਂਜੀ, ਪਰ ਜਾਗਰੂਕਤਾ ਆਈ ਆ, ਨਵੀਂ ਪੀੜ੍ਹੀ 'ਚ ਬੜੇ ਬਿਲਕੁਲ ਜਾਗਰੂਕਤਾ ਆਈ ਹੈ ਅਤੇ ਹੁਣ ਇਸ ਚੀਜ਼ ਨੂੰ ਅਸੀਂ ਬਿਲਕੁਲ ਮੁਕਾ ਕੇ ਛੱਡਾਂਗੇ।
ਕਿਉਂਕਿ ਇਹ ਇੱਕ ਸੋਸ਼ਲ ਮੀਡੀਆ, ਇੱਕ ਇਹ ਸੋਸ਼ਲ ਮੀਡੀਆ ਦਾ ਵੀ ਪਾਰਟ ਹੋ ਸਕਦਾ ਵਾ ਵੀ ਜਦੋਂ ਸਾਡੇ ਬੱਚੇ ਜਾਂ ਸਾਡੀ ਨੌਜਵਾਨ ਪੀੜ੍ਹੀ ਸਾਡੇ ਇਤਿਹਾਸ ਬਾਰੇ ਜਾਣਦੀ ਆ, ਸਾਡੇ ਸਿੱਖ ਪੰਥ ਦੀਆਂ ਕੁਰਬਾਨੀਆਂ ਬਾਰੇ ਜਾਣਦੀ ਆ, ਤੇ ਇਹਨਾਂ ਦਾ ਵੀ ਦਿਲ ਕਰਦਾ ਵਾ ਵੀ ਅਸੀਂ ਖਾਲਸਾ ਸੱਜੀਏ, ਹੈ ਨਾ ਜੀ? ਇਹ ਤੁਹਾਡੇ ਨਾਲ ਹੁਣ ਸਾਥ ਦੇ ਰਹੇ ਨੇ, ਉਹਦਾ ਫਿਰ ਪ੍ਰਚਾਰ ਦੀ ਘਾਟ ਰਹੀ ਇੱਕ ਹਿਸਾਬ ਨਾਲ।
ਹਾਂ, ਜਵਾਨ ਪੀੜ੍ਹੀ ਜਿਤਨੀ ਵੀ ਹੈ, ਹਾਂ, ਪ੍ਰਚਾਰ ਕਰਕੇ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਬਿਲਕੁਲ ਮੋਢੇ ਦੇ ਮੋਢਾ ਨਾਲ ਜੋੜ ਕੇ ਚੱਲ ਰਹੀ ਹੈ ਅਤੇ ਇਸ ਦੇ ਪੂਰਾ ਖਿਲਾਫ ਚੱਲ ਰਹੇ ਹਨ।
ਬਿਲਕੁਲ।
ਇਸ ਟਾਈਮ ਇਹਨਾਂ ਦਾ ਇੱਕ ਪਾਦਰੀ ਆਇਆ ਸੀ ਅਤੇ ਉਹ ਜਦੋਂ ਸੰਸਕਾਰ ਕਰਨ ਦਾ ਟਾਈਮ ਆਇਆ ਤਾਂ ਉਹ ਥੋੜ੍ਹਾ ਇਹ ਕਹਿਣ ਲੱਗਾ, ਮੈਂ ਪਾਦਰੀ ਹਾਂ। ਮੈਂ ਕਿਹਾ, ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਇਹ ਕੌਣ ਹੈ? ਕਹਿੰਦੇ ਨੇ ਇਹ ਤਾਂ ਅਕਾਲ ਪੁਰਖ ਨੇ ਆਪ ਅਕਾਲ ਪੁਰਖ ਪੈਦਾ ਹੋ ਕੇ ਆਇਆ ਅਤੇ ਅਕਾਲ ਪੁਰਖ ਆਇਆ। ਮੈਂ ਕਿਹਾ ਇਹਦਾ ਜਨਮ ਕਿੱਥੇ ਹੋਇਆ ਸੀ? ਆਂਦਾ ਇਹਦਾ ਜਨਮ ਹੋਇਆ ਹੀ ਨਹੀਂ, ਇਹ ਅਕਾਲ ਪੁਰਖ ਆਪ ਆਇਆ ਔਰ ਆਪ ਹੀ ਪੈਦਾ ਹੋਇਆ।
ਅੱਛਾ ਜੀ,
ਮੈਂ ਕਿਹਾ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤਾਂ ਤੁਸੀਂ ਪਾਸਟਰ ਕਿਸ ਚੀਜ਼ ਦੇ ਬਣ ਗਏ? ਅਗਰ ਮੈਂ ਕਿਹਾ ਇਹਦਾ ਜਨਮ ਤਾਂ ਮਹਾਸ ਵਿੱਚ ਹੋਇਆ ਔਰ ਇਹਦੇ ਮਾਤਾ ਪਿਤਾ ਯਹੂਦੀ ਸਨ ਅਤੇ ਤੁਹਾਨੂੰ ਇਸ ਚੀਜ਼ ਦਾ ਹੀ ਨਹੀਂ ਪਤਾ, ਅਤੇ ਇਹ ਕਦੋਂ ਤੁਸੀਂ ਇਸ ਦਾ ਪ੍ਰਚਾਰ ਕਰਨ ਲੱਗ ਗਏ? ਤੁਹਾਨੂੰ ਉਹਦੇ ਆਪ ਦੇ ਹਾਂ, ਅਤੇ ਉਹ ਕਹਿਣ ਲੱਗਾ ਕਿ ਨਹੀਂ, ਇਹ ਤਾਂ ਆਪਣੇ ਆਪ ਅਕਾਲ ਪੁਰਖ ਨੇ ਪੈਦਾ ਕੀਤਾ, ਇਹ ਕਿਸੇ ਦਾ ਲੜਕਾ ਨਹੀਂ ਹੈ।
ਯਿਸੂ ਮਸੀਹ ਦਾ ਗੱਲ।
ਮੈਂ ਕਿਹਾ ਤੁਸੀਂ ਇਸ ਚੀਜ਼ ਨੂੰ ਜਾਣਦੇ ਹੁੰਦੇ ਤਾਂ ਅਗਾਂਹ ਕੋਈ ਪ੍ਰਚਾਰ ਕਰਦੇ। ਤੁਹਾਡਾ ਕੋਈ ਨਾ ਜੜ੍ਹ ਨਾ ਮੁੱਢ ਨਾ ਪਾਂਦ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ।
ਆਂਦੇ ਛੱਜ ਤੇ ਬੋਲੇ ਛਾਨਣੀ ਕਿਉਂ ਬੋਲੇ, ਠੀਕ ਹੈ ਜੀ। ਆਪਣੇ 3600 ਸ਼ੇਖ ਨੇ ਵੀ ਉਹ ਤਾਂ ਜੇ ਗੱਲਾਂ ਕਰਦੇ ਅਸੀਂ ਆ ਗਏ, ਮੰਨ ਲਓ ਵੀ ਜਿਹੜੇ ਤਰੀਕੇ ਨਾਲ ਉਹ ਸਾਨੂੰ ਬਦਨਾਮ ਕਰਦੇ ਆ, ਅਸੀਂ ਆ ਗਏ ਤਾਂ ਉਹਨਾਂ ਦਾ ਬਚਣਾ ਹੀ ਕੱਖ ਨਹੀਂ ਗਾ। ਲੀਰਾਂ ਹੀ ਨੇ ਸਿੱਧੀਆਂ ਸਿਰਫ, ਹੋਰ ਕੱਖ ਨਹੀਂ ਗਾ। ਉਹ ਲੀਰਾਂ ਦਾ ਇੱਕ ਗੁੱਛੂ ਬਣਿਆ ਹੋਇਆ ਵਾ, ਉੱਤੇ ਉਹਨਾਂ ਨੇ ਚਾਂਦੀ ਦਾ ਵਰਕ ਚੜ੍ਹਾ ਦਿੱਤਾ ਵਾ, ਤਾਂ ਕਹਿੰਦੇ ਜੀ ਸਾਡਾ ਬਹੁਤ ਵੱਡਾ ਧਰਮ ਆ। ਇਹੋ ਜਿਹੀ ਕਹਾਣੀ ਕੋਈ ਨਹੀਂ ਗੀ। ਜੇ ਤੁਸੀਂ ਪੜ੍ਹਨਾ ਸ਼ੁਰੂ ਕਰ ਦੋਗੇ ਨੌਜਵਾਨੋ ਤਾਂ ਤੁਹਾਨੂੰ ਸਾਰਿਆਂ ਦੀ ਹਕੀਕਤ ਪਤਾ ਲੱਗ ਜਾਏਗੀ। ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੈਬ ਸਿੰਘ ਸਰਦਾਰ, ਮੇਰੇ ਪਿਤਾ ਜੀ ਦਾ ਨਾਮ ਮਹਿੰਦਰ ਸਿੰਘ ਲਠੌਆ। ਫਾਰਮ ਸਾਡਾ ਇੱਥੋਂ 5-7 ਕਿਲੋਮੀਟਰ ਹੈ। ਔਰ 2020 ਵਿੱਚ ਮੇਰਾ 19.5 ਸਾਲ ਦਾ ਬੱਚਾ BA ਕੀਤਾ ਸੀ। ਇੱਕੋ ਮੁੰਡਾ ਸੀ ਵੱਡਾ, ਦੋ ਬੱਚੀਆਂ ਨੇ। ਅਤੇ ਜਿਸ ਟਾਈਮ ਇਹਦੇ ਗੁਰਦੇ ਦੋਨੋਂ ਕਿਡਨੀਆਂ ਫੇਲ ਹੋ ਗਈਆਂ ਅਤੇ ਡਾਇਲਸਾਂ ਚੱਲਣ ਲੱਗ ਪਈਆਂ। ਉਹਨਾਂ ਟਾਈਮ ਦਿੱਤਾ ਡਾਕਟਰਾਂ ਨੇ, PGI ਵਾਲੇ ਡਾਕਟਰਾਂ ਦੇ ਸਾਹਿਬ ਨੇ, ਬਰੇਲੀ ਲੈ ਗਿਆ, ਸਾਈ ਹਸਪੀਟਲ 'ਚ ਇਲਾਜ ਚੱਲ ਰਿਹਾ ਸੀ। ਉਹਨਾਂ ਕਿ ਇੱਕ ਸਾਲ ਬਾਅਦ ਇਹਦਾ ਗੁਰਦਾ ਕੋਈ ਚੇਂਜ ਕਰਾਂਗੇ। ਫਿਰ ਘਰ ਦੇ ਤੁਸੀਂ ਆਪ ਜਾਣਦੇ ਹੋ, ਪਰਿਵਾਰ ਜਿਸ ਤਰ੍ਹਾਂ ਵੀ ਕਹਿੰਦਾ ਹੈ, ਤੇ ਫਿਰ ਪਰਿਵਾਰ ਦੀ ਮੰਨਣੀ ਪੈਂਦੀ ਹੈ।
ਤੁਸੀਂ ਐਨੂੰ
ਕੋਈ ਬੰਦਾ ਡੁੱਬਦਾ ਕੀ ਨਹੀਂ ਕਰਦਾ ਜਿੱਥੇ ਹੱਥ ਪਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਮੈਂ ਬੱਚੇ ਨੂੰ ਕਹਿਣਾ ਬੇਟਾ ਇੱਥੇ ਚੱਲਣਾ ਹੈ, ਬੇਟੇ ਨੇ ਉਸ ਲਈ ਤਿਆਰ ਹੋ ਜਾਣਾ ਉਸ ਕੱਪੜਿਆਂ ਵਿੱਚ। ਜੇ ਉਹਨੇ ਤਾਂ ਕਹਿਣਾ ਡੈਡੀ ਇੱਥੇ ਚੱਲਣਾ, ਉੱਥੇ ਅਸੀਂ ਜਾਣਾ। ਕਰਦਿਆਂ ਕਰਾਂਦੇ ਮੈਂ ਇਸ ਚਰਚ 'ਤੇ ਇਕਬਾਲ ਸਿੰਘ ਦੇ, ਜਿੱਥੇ ਅੱਜ ਇਹਦਾ ਮੁੰਡਾ ਪੂਰਾ ਹੋਇਆ, ਇੱਥੇ ਮੈਂ ਆ ਗਿਆ ਕਹਿਣ ਕਵਾਣ ਤੇ ਰਿਸ਼ਤੇਦਾਰਾਂ ਦੇ। ਤੇ ਆਇਆ ਮੁੰਡੇ ਨੂੰ ਲੈ ਕੇ, ਚਲੋ ਉਹਨੇ ਜਿਹੜਾ ਵੀ ਆਪਣਾ ਪਾਸਟਰ ਆਪਦਾ ਕੀਤਾ ਸਤਸੰਗ। ਅਸੀਂ ਵਾਪਸੀ ਜਾ ਰਹੇ ਸੀ ਪਿਓ ਪੁੱਤ, ਇੱਥੋਂ ਦੇ ਪਿੰਡ ਦੇ ਸ਼ਖਸ ਨੇ ਕਿਹਾ ਨਹੀਂ ਇਹਦੇ ਕੋਲ ਨਹੀਂ, ਤੁਸੀਂ ਉਹ ਬਰਲਾਏ ਇੱਕ ਖੁੱਲਿਆ ਚਰਚ, ਉਹ ਹਾਂ ਉੱਥੇ ਜਾਓ, ਉਹ ਪਾਸਟਰ ਹੈ।
ਹਾਂ, ਵੱਡਾ ਚਰਚ।
ਅਸੀਂ ਜਿਹੜੇ ਚਲੋ ਦੂਸਰੇ ਆਇਆ ਦੇਣ ਹੋਈ ਉਹ ਤੇ ਅਸੀਂ ਉੱਥੇ ਚਲੇ ਗਏ। ਉੱਥੇ ਚਲੇ ਗਏ, ਇੱਕ ਉੱਥੇ ਹੀ ਵੇਖਿਆ। ਮੈਂ ਆਦੇ ਕਰਦਿਆਂ ਪਰਿਵਾਰ ਸਾਰ ਲੈ ਗਿਆ, ਤਿੰਨੇ ਅਸੀਂ ਮਾਂ ਪੁੱਤਰ ਇਹ ਗਏ ਨੇ, ਮੈਂ ਲੈ ਗਿਆ ਇਹਨਾਂ ਨੂੰ। ਹੁਣ ਕਰਦੇ ਕਰਾਂਦੇ ਨਹੀਂ ਤੁਸੀਂ ਇੱਥੇ ਨਹੀਂ, ਹੁਣ ਤੁਸੀਂ ਬਲਜਿੰਦਰ ਪਾਸਟਰ ਨੂੰ ਮਿਲੋ ਕਹਿਣ ਲੱਗ ਪਏ ਸਾਰੇ ਜਿਹੜੇ ਵੀ ਇੱਥੇ ਚਰਚਾਂ ਵਾਲੇ ਸੀਗੇ।
ਅੱਛਾ ਜੀ।
ਅਸੀਂ ਆਖਿਆ ਚੱਲ ਕਰਦਿਆਂ ਕਰਾਂਦੇ, ਹਾਂਜੀ ਹਾਂਜੀ, ਫਿਰ ਰਸਤਾ ਖੋਲ੍ਹਤਾ।
ਵੀ ਤੁਹਾਡੇ ਸ਼ੋਸ਼ਣ ਦਾ, ਤੁਹਾਡੀ ਲੁੱਟ ਦਾ ਇਹਨਾਂ ਨੇ ਰਸਤਾ ਖੋਲ੍ਹਤਾ ਇੱਕ।
ਮੇਰੀ ਮੁੰਡੇ ਦੀ ਡਾਇਲਸ ਚੱਲਦੀ ਸੀ, ਉਹਦੀ 22-23 ਹਜ਼ਾਰ ਦੀ ਮੋਟਰਾਂ ਪੈਂਦੀਆਂ ਸੀ, 5-7 ਡਾਇਲਸਾਂ ਹੁੰਦੀਆਂ ਸੀ। ਅਸੀਂ ਨਖਲਊ ਜਾ ਕੇ ਪਵਾ ਕੇ ਲਿਆਉਣਾ, ਬਰੇਲੀਓਂ ਜਾਣਾ। ਉਸ ਦਿਨ ਉਸ ਟਾਈਮ ਆ ਚੱਲਦਾ ਸੀ ਕਰੋਨਾ ਵਾਲਾ, ਸਰਕਾਰੀ ਗੱਡੀ ਕਰਨੀ, 28,000 ਰੁਪਏ 25,000 ਲਾਉਣਾ, ਜਾ ਕੇ ਮੁੰਡੇ ਦਾ ਉੱਥੋਂ ਲਿਆ ਕੇ ਪਵਾ ਕੇ ਲਿਆਉਣਾ। ਇੱਥੇ ਮੈਂ ਤੁਹਾਨੂੰ ਮਨੋਲੀਅਮ ਲਖੀਮਪੁਰ 'ਚ ਮੇਰੇ ਡਾਇਲਸਾਂ ਹੁੰਦੀਆਂ ਰਹੀਆਂ। ਆਹ ਬਜ਼ੁਰਗ ਹੁਣੇ ਚਲੇ ਗਏ ਨੇ ਲਖੀਮਪੁਰ ਗੁਰਦੁਆਰੇ ਦੇ ਕਮੇਟੀ ਦੇ ਪ੍ਰਧਾਨ, ਇਹਨਾਂ ਕੋਲ ਬਹਿਣਾ, ਰਾਤ ਰੁਕਣਾ, ਸਵੇਰੇ ਡਾਇਲਸਾਂ ਕਰਾਉਣੀਆਂ। ਕਰਦਿਆਂ ਕਰਾਉਂਦਿਆਂ ਜਿਹੜੇ ਉਹ ਚੌਥੀ ਡਾਇਲਸ ਇੱਥੇ ਲੱਗੀ, ਇੱਥੇ ਹੋਈਆਂ ਬਾਹਾਂ 'ਤੇ, ਉਹ ਖਰਾਬ ਹੋ ਗਈਆਂ। ਉਸ ਨੇ ਡਾਕਟਰ ਨੇ ਕਿਹਾ ਵੀ ਤੁਸੀਂ ਐਂ ਕਰੋ, 22-23 ਹਜ਼ਾਰ ਲਾ ਕੇ ਫਿਰ ਲਿਆਓ ਇਹਦੀ ਮੋਟਰ ਪਵਾ ਕੇ। ਮੁੰਡਾ ਮੇਰਾ ਪੜ੍ਹਿਆ ਲਿਖਿਆ ਸੀ, ਮੋਬਾਇਲ 'ਤੇ ਵੇਖਦਾ ਸੀ, BA ਸਭ ਕੁਛ ਸਿਆਣਾ ਸੀ, 18-19 ਸਾਲ ਦੀ ਉਮਰ 'ਚ। ਅਸੀਂ ਵਾਪਸੀ ਆ ਰਹੇ, ਕਹਿੰਦਾ ਡੈਡੀ ਜਿਹੜਾ ਮੇਰੇ ਕੋਲ ਗੋਡੇ ਮੁੱਦੇ ਨਹੀਂ ਮਾਰੇ ਜਾਂਦੇ ਡਾਇਲਸਾਂ ਦੇ, ਪਾਣੀ ਭਰ ਜਾਂਦਾ, ਡਾਇਲਸ ਹੁੰਦੀ ਏ, ਕਮਜ਼ੋਰ ਹੋ ਚੁੱਕਿਆ ਸੀ। ਕਹਿੰਦਾ ਚੱਲ ਹੁਣ ਆਪਾਂ ਜਲੰਧਰ ਚੱਲਦੇ ਹਾਂ, ਮੈਂ ਉਹੀ ਖੋਜ ਕਰਕੇ ਲਿਆਵਾਂ। ਜਿਹੜੇ ਅਸੀਂ ਉੱਥੇ ਪਹੁੰਚਦੇ ਹਾਂ, ਬਲਜਿੰਦਰ ਪਾਸਟਰ ਆਇਆ। ਪਹਿਲਾਂ ਤਾਂ ਮੈਨੂੰ ਕਹਿੰਦਾ ਸਰਦਾਰ ਜੀ ਸ੍ਰੀ ਸਾਹਿਬ ਲਾ ਦੇ। ਮੈਂ ਕਹਿੰਦਾ ਇਹ ਸ੍ਰੀ ਸਾਹਿਬ ਨਹੀਂ। ਮੁੰਡਾ ਮੇਰਾ ਕਹਿੰਦਾ ਕਿਉਂ, ਤੂੰ ਮੇਰੇ ਨਾਲ ਗੱਲ ਕਰ, ਮੈਂ ਤੇਰਾ ਸਤਸੰਗ ਸੁਣਾਂਗਾ, ਵੇਖਾਂਗਾ ਤੁਹਾਡੇ ਪਾਸਟਰ ਦਾ। ਸਾਰਾ ਦਿਨ ਮੁੰਡਾ ਕਹਿੰਦਾ, ਅਸੀਂ ਕਹਿੰਦੇ ਸੀ ਘਰ ਦੇ ਫੋਨ ਜਾਂਦੇ ਸੀ ਵੀ ਅੱਗੇ ਹੋ, ਅੱਗੇ ਹੋ। ਉਹਨਾਂ ਦਾ ਇਹੋ ਪ੍ਰਚਾਰ ਚੱਲਦਾ ਰਿਹਾ। ਵਿੱਚੋਂ ਕੋਈ ਬੈਠਾ ਸੀ, ਕੋਈ 45 ਲੱਖ ਦਾ ਕਹਿੰਦਾ ਸੀ ਮੇਰਾ ਕੰਮ ਬਣ ਗਿਆ, ਕੋਈ ਉਹ ਮੈਨੂੰ ਆਪਣੇ ਬੰਦੇ ਫਿੱਟ ਕੀਤੇ ਸੀ।
ਉਹ ਆਪਣੇ ਬੰਦੇ ਫਿੱਟ ਕੀਤੇ ਉਹ ਇੱਕ ਤਰ੍ਹਾਂ ਦਾ ਨਾ ਜਿਵੇਂ ਲੋਕਾਂ ਨੂੰ ਲੁੱਟਣ ਦੀ ਉਹਨਾਂ ਨੇ।
ਅਤੇ ਮੈਂ ਥੋੜ੍ਹਾ ਭਟਕ ਗਿਆ। ਉਹੀਓ ਕਰੋਨਾ ਡਾਇਲਸ ਕਰਾਈ, ਉਹਨਾਂ ਆਖਿਆ ਕਰੋਨਾ ਵੀ ਇਸ ਤਰ੍ਹਾਂ ਤੂੰ ਜਾਂਚ ਕਰਾ ਲੈ, ਅਗਲੀ ਡਾਇਲਸ ਤੇਰੀ ਤਾਂ ਕਰਾਂਗੇ। ਮੈਂ ਉਹ 3 ਕਿਲੋ ਪਾਣੀ ਨਿਕਲਿਆ ਅਤੇ ਬੱਚੇ ਨੂੰ ਲਿਆ ਕੇ ਉਵੇਂ ਖਲਵਾ ਦਿੱਤਾ। ਉਹ ਲੈਣ ਵਾਲਾ ਲੱਗੀ ਸੀ, ਬੱਚੇ ਦਾ ਸਾਹ ਚੜ੍ਹਿਆ ਹੋਇਆ ਸੀ। ਮੈਂ ਗਲਤੀ ਕੀਤੀ, ਦੂਸਰੇ ਦਿਨ ਕਰਾਉਂਦਾ ਤੇ ਮੇਰੇ ਬੱਚੇ ਨੂੰ ਕਰੋਨਾ ਨਹੀਂ ਆਉਣਾ ਸੀ। ਉਹੀਓ ਆਪਣੇ ਕੁੜਿਆਲਾ ਘਾਟ ਮੈਂ ਮਹਾਰਾਜ ਅੱਗੇ ਬੇਨਤੀ ਕੀਤੀ, ਮੇਰੇ ਮੁੰਡੇ ਨੂੰ ਘਰੋਂ ਇੱਥੋਂ ਫੋਰਸ ਐਂਬੂਲੈਂਸ ਗੱਡੀ ਲਖੀਮਪੁਰ ਲੈ ਗਏ। ਰਾਤ ਮੁੰਡਾ ਆਇਆ ਹੈ, ਸਾਰਾ ਪਰਿਵਾਰ ਦੂਰ ਬਹਿ ਗਿਆ ਵੀ ਮਤ ਤੁਹਾਨੂੰ ਕੁਛ ਨਾ ਹੋਵੇ, ਕਹੇ ਨਾ ਹੋਵੇ। ਮੁੰਡਾ ਆਖੇ ਮੈਨੂੰ ਕੋਈ ਨਹੀਂ, ਅੱਜ ਮੈਂ ਹੁਣੇ ਜਾਣਾ। ਦੋਵੇਂ ਭਰਾ ਉਸ ਲਈ ਡਾਇਲਿਸ ਕਰਾ ਕੇ ਆਏ ਨੇ, ਸੁਣੀ ਮੰਜੀ ਪਾਈ, ਪੁੱਤਰ ਦੀ ਵੱਖਰੀ ਪਾ ਦਿੱਤੀ। ਉਹ ਆਂਦਾ ਚੱਲ ਬਈ ਮੁੰਡਾ ਚੁੱਕ ਆਪਾਂ ਵੀਰ, ਆਪਾਂ ਹੁਣੇ ਕਰਾਣੇ ਆ, ਕਰੋਨਾ ਮੈਨੂੰ ਆਉਣਾ ਹੀ ਨਹੀਂ। ਉਹ ਤਾਂ ਗਲਤੀ ਸਾਡੀ ਹੋ ਗਈ। ਚਲੋ ਬਈ ਮਾਲਕ ਨੇ ਸੁਣੀ ਤੇ ਮੇਰਾ ਮੁੰਡਾ ਨਹੀਂ ਤਾਂ ਕੋਈ ਦਿਨ ਰੱਖਦੇ ਜਾਂ ਕੁਛ ਸਾਬਤ ਕਰ ਦਿੰਦੇ। ਆ ਮੋਨੂ ਟੇਣੀ ਦਾ ਮੁੰਡਾ ਮੋਨੂ, ਇਹਨੇ ਕਿਹਾ ਡਾਕਟਰ ਸਾਹਿਬ ਨਖਲਾਊ ਤੂੰ ਅੱਜ ਮੁੰਡੇ ਨੂੰ ਦੇ ਦੇ, ਜਾਂਚ ਕਰ, ਜਾਂ ਤਾਂ ਡਾਇਲਿਸ ਹੋਏਗੀ, ਨਹੀਂ ਡਾਇਲਿਸ ਤੇ ਉਹਦਾ ਪਿਓ ਕਰਾਏਗਾ। ਜੇ ਮੁੰਡਾ ਇਹ ਜਿਹੀ ਗੱਲ ਹੋ ਗਈ ਤਾਂ ਤੈਨੂੰ ਹਰਜਾਨਾ ਪਤਾ। ਫਿਰ ਮੈਨੂੰ ਡਾਕਟਰ ਕਹਿਣ ਲੱਗੇ ਵੀ ਮੁੰਡਿਆ ਦੱਸੋ ਗਿਆਨੀ ਜੀ ਵੀ ਇਹਦੀ ਡਾਇਲਿਸ ਚੌਥੇ ਦਿਨ ਹੁੰਦੀ ਹੈ। ਮੈਂ ਕਿਹਾ ਅੱਜ ਸ਼ਾਮ ਨੂੰ ਹੋਣੀ ਹੈ। ਉਹਨਾਂ ਕੱਢ ਕੇ ਦਿੱਤਾ, ਜਾਂਚ ਵੀ ਕੀਤੀ। ਹੁਣ ਮੁੱਕਦੇ ਗੱਲ ਹੈ, ਮੁੰਡਾ ਮੇਰਾ, ਅਸੀਂ ਜਲੰਧਰੋਂ ਜਦੋਂ ਗਏ, ਅਸੀਂ ਵਾਪਸੀ ਆਏ ਪਾਣੀਪਤ ਕਰਨਾਲ ਜ਼ਿਲ੍ਹੇ 'ਚ, ਮੁੰਡਾ ਮੇਰਾ ਸਵਾਸ ਦੇ ਦਿੱਤੇ, ਸਵਾਸ ਦੇ ਹੁਣ ਬਈ ਮੈਂ ਚਲੋ ਭਟਕਿਆ ਜਿਵੇਂ ਵੀ ਹੋਇਆ, ਅੱਜ ਮੈਂ ਗੁਰੂ ਘਰ ਨੂੰ ਨਹੀਂ ਛੱਡਿਆ, ਮੈਂ ਜੁੜਿਆ ਹੋਇਆ।
ਬਿਲਕੁਲ ਜੀ।
ਅੱਗੇ ਜੀ ਸਾਰੀ ਸੰਗਤ ਨਾਲ ਇਹ ਢੋਸਲਾ ਹੈ। ਇੱਕ ਮੈਂ ਕਹਿਣਾ ਵੀ ਉਹਦਾ ਭਰਾ ਸ਼ਾਮ ਨੂੰ ਆਇਆ, ਸਾਰੀ ਇਸ ਤਰ੍ਹਾਂ ਗੋਲ ਘੇਰਾ ਬਣਾ ਲਿਆ, ਬਲਜਿੰਦਰ ਦਾ ਹਰਜਿੰਦਰ ਪਾਸਟਰ ਉਹ ਭਰਾ ਆਇਆ, ਸਾਰਿਆਂ ਨੇ ਪੈਸਿਆਂ ਦੇ ਹਾਰ ਪਾਏ। ਜਿਹੜੇ ਇਸ ਤਰ੍ਹਾਂ ਮੱਥੇ 'ਤੇ ਲਾਵੇ ਹੱਥ, ਡਿੱਗਦਾ ਜਾਵੇ, ਕੋਈ ਖੇਡਦਾ ਜਾਵੇ, ਕੋਈ ਕੁਛ ਕਰਦਾ ਜਾਵੇ। ਮੈਂ ਮੁੰਡੇ ਨੂੰ ਕਿਹਾ ਉੱਠ ਆ ਜਾ, ਤੂੰ ਵੀ ਖਲੋ ਜਾ। ਕਹਿੰਦਾ ਨਹੀਂ ਮੈਂ ਨਹੀਂ ਖਲੋਣਾ। ਚੌਥੀ ਵਾਰੇ
ਆ ਬਾਬਾ ਜੀ ਗੱਲਾਂ ਲੰਮੀਆਂ ਹੋ ਜਾਣੀਆਂ ਨੇ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਦੱਸਦੀਆਂ। ਇਹ ਸਟੰਟਬਾਜ਼ੀ ਕਰਦੇ ਨੇ। ਵੇਖੋ, ਜਦੋਂ ਬੰਦਾ ਪਰੇਸ਼ਾਨ ਹੁੰਦਾ ਵਾ ਜਾਂ ਉਹਦਾ ਘਰ ਦਾ ਕੋਈ ਜੀਅ ਬਿਮਾਰ ਹੁੰਦਾ ਵਾ ਤੇ ਉਹ ਬਹੁਤ ਕਮਜ਼ੋਰ ਹੋ ਜਾਂਦਾ ਵਾ। ਉਸ ਸਮੇਂ ਸਾਨੂੰ ਜ਼ਰੂਰਤ ਹੁੰਦੀ ਆ ਵੀ ਸਾਡਾ ਕੋਈ ਭਾਈ ਆ, ਜੇ ਇਹੋ ਜਿਹੀ ਪੋਜੀਸ਼ਨ 'ਚੋਂ ਨਿਕਲਣ ਡਿਆ ਤਾਂ ਉਹਦਾ ਸਾਥ ਦੇਣਾ, ਉਹਦਾ ਹਾਲ ਚਾਲ ਪੁੱਛਣਾ, ਉਹਦਾ ਨਿਸ਼ਚਾ ਜਿਹੜਾ ਵਾ ਆਪਣੇ ਗੁਰੂ 'ਤੇ ਬਣਾ ਕੇ ਰੱਖਣਾ। ਬਸ ਇਸੇ ਚੀਜ਼ ਦੇ ਧਿਆਨ ਉਹ ਜਿਹੜੇ ਪਾਸਟਰ ਨੇ, ਪਖੰਡੀ ਪਾਸਟਰ, ਇਸੇ ਚੀਜ਼ ਦਾ ਫਾਇਦਾ ਚੁੱਕਦੇ ਨੇ। ਜਿਵੇਂ ਵੀਰ ਨੇ ਦੱਸਿਆ, ਸਟੋਰੀ ਥੋੜ੍ਹੀ ਜਿਹੀ ਲੰਮੀ ਹੋ ਗਈ ਆ, ਪਰ ਇਹਨਾਂ ਨੇ ਦੱਸਣ ਦਾ ਮਤਲਬ ਇਹੋ ਹੀ ਵੀ ਇਹ ਥਿੜਕ ਗਏ ਹਨ ਕਿਸੇ ਟਾਈਮ, ਪਰ ਵਾਹਿਗੁਰੂ ਬਚਾਉਣ ਵਾਲਾ ਵਾ। ਜੋ ਹੋਣਾ ਸੀ ਉਹ ਪਰਮਾਤਮਾ ਨੂੰ ਮਨਜ਼ੂਰ ਆ। ਜੋ ਮੰਨ ਲਓ ਵੀ ਇਹਨਾਂ ਦੇ ਜਿੰਨੇ ਕੁ ਸਵਾਸਾਂ ਦੀ ਪੂੰਜੀ ਇਹਨਾਂ ਦੇ ਬੇਟੇ ਨੂੰ ਬਖਸ਼ੀ ਸੀ, ਉਹ ਆਪਣੀ ਉਹ ਭੋਗ ਕੇ ਚਲਾ ਗਿਆ ਵਾ। ਪਰ ਜੇ ਮੰਨ ਲਓ ਵੀ ਜਾਂਦੇ ਜਾਂਦੇ ਉਹਦਾ ਧਰਮ ਹੀ ਭ੍ਰਿਸ਼ਟ ਹੋ ਜਾਂਦਾ ਤਾਂ ਫਿਰ ਹੋ ਸਕਦਾ ਵੀ ਇਹਨਾਂ ਨੂੰ ਹੋਰ ਜ਼ਿਆਦਾ ਕੁਛ ਮਤਲਬ ਉਹਦਾ ਮੁੱਲ ਤਾਰਨਾ ਪੈਂਦਾ। ਮੈਂ ਵਾਹਿਗੁਰੂ ਮਾਫੀ ਚਾਹੁੰਦਾ ਵਾਂ, ਪਰਮਾਤਮਾ ਕੋਲ, ਸੰਗਤ ਕੋਲ ਮਾਫੀ ਚਾਹੁੰਦਾ ਵਾਂ, ਜੇ ਕੋਈ ਬੋਲਦਿਆਂ ਕੋਈ ਗੱਲ ਗਲਤ ਨਿਕਲ ਗਈ ਹੋਏ ਭਰਾਵੋ ਤਾਂ ਮਾਫੀ ਚਾਹੁੰਦਾ ਵਾਂ। ਪਰ ਮੇਰੇ ਦਿਲ 'ਚ ਵੀ ਦਰਦ ਆ ਵੀ ਮੈਂ ਤਾਂ ਹੀ ਇੱਥੇ ਚੱਲ ਕੇ ਆਇਆ ਵਾਂ ਐਡੀ ਦੂਰੋਂ, ਰੁਦਰਪੁਰੋਂ ਚੱਲ ਕੇ ਨੇਪਾਲ ਦੇ ਬਾਰਡਰ 'ਤੇ ਪਹੁੰਚੇ ਹੋਏ ਹਾਂ ਤਿਕੋਨੀਆ। ਵੀ ਮੈਂ ਚਾਹੁੰਦਾ ਵੀ ਜਿੰਨਾ ਹੋ ਸਕੇ ਸਾਡੀ ਜਿਹੜੀ ਕੌਮ ਆ, ਜਿਹੜੇ ਸਾਡੇ ਨੌਜਵਾਨ ਆ ਉਹ ਥੱਲੇ ਨੂੰ ਜਾ ਰਿਹਾ, ਉਹ ਆਪਣੇ ਮੁੱਖ ਧਾਰਾ ਨਾਲ ਜੁੜਨ, ਉਹ ਆਪਣੇ 'ਤੇ ਮਾਣ ਕਰਨ। ਸਾਡਾ ਬਹੁਤ ਸੁਨਹਿਰੀ ਇਤਿਹਾਸ ਆ, ਬਹੁਤ ਤਗੜਾ ਇਤਿਹਾਸ ਆ ਸਾਡਾ, ਸਾਡੇ ਕੋਲ ਬਹੁਤ ਤਗੜਾ ਸਰਮਾਇਆ ਵਾ, ਸਾਡੇ ਕੋਲ ਬਹੁਤ ਤਗੜੇ ਸਿਧਾਂਤ ਨੇ। ਸਾਨੂੰ ਆਪਣੇ ਆਪ 'ਤੇ ਮਾਣ ਹੋਣਾ ਚਾਹੀਦਾ ਵਾ, ਨਾ ਕਿ ਆਹ ਦੁੱਕੀ ਦੇ ਪਾਦਰੀਆਂ ਦੇ ਮਗਰ ਲੱਗ ਕੇ ਅਸੀਂ ਆਪਣਾ ਧਰਮ ਭ੍ਰਿਸ਼ਟ ਕਰਦੇ ਫਿਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।